ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਅੱਜ ਸ਼ਹੀਦ ਹਰਚੰਦ ਸਿੰਘ ਲੌਂਗੋਵਾਲ ਦੀ ਉਨਤਾਲੀਵੀਂ ਬਰਸੀ ਮਨਾਈ ਗਈ ਹੈ। ਇਸ ਮੌਕੇ Akali Dal ਦੇ ਵੱਲੋਂ ਕਾਨਫਰੰਸ ਕੀਤੀ ਗਈ ਹੈ। Akali Dal ਦੇ ਪ੍ਰਧਾਨ ਸੁਖਬੀਰ ਬਾਦਲ ਨੇ ਦਿੱਲੀ ਅਤੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਹੈ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅਮਿਤ ਸ਼ਾਹ ਦੇ ਨਾਲ ਰਲ ਗਏ ਨੇ। ਨਾਲ ਹੀ ਉਹਨਾਂ ਨੇ ਇਹ ਕਿਹਾ ਹੈ ਕਿ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਦੀਆਂ ਸਰਕਾਰਾਂ ਤੇ ਕੇਂਦਰ ਸਰਕਾਰ ਤੇ ਦਿੱਲੀ ਦੀਆਂ ਏਜੰਸੀਆਂ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ।
ਤੇ ਆਪਾਂ ਅੱਜ Akali Dal ਨੂੰ ਸਾਰੇ ਚਿੰਬੜੇ ਪਏ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਆਪਾਂ ਕੌਮ ਨੂੰ ਖਤਮ ਕਰਨਾ ਹੈ, ਆ ਸਾਰੀਆਂ ਦਿੱਲੀ ਦੀਆਂ ਪਾਰਟੀਆਂ, ਜਿੰਨੀ ਪਾਰਟੀਆਂ, ਤਾਕਤਾਂ, ਏਜੰਸੀਆਂ, ਉਹਨਾਂ ਨੂੰ ਪਤਾ ਹੈ ਕਿ ਜੇ ਸਿੱਖ ਕੌਮ ਜਿਹੜੀ ਇੰਨੀ ਬਹਾਦਰ ਕੌਮ ਹੈ, ਜੇ ਉਹਨੂੰ ਕੰਟਰੋਲ 'ਚ ਕਰਨਾ ਹੈ, ਕਮਜ਼ੋਰ ਰੱਖਣਾ ਹੈ, ਤਾਂ ਕੰਟਰੋਲ ਹੋਊਗੀ, ਤੇ Akali Dal ਨੂੰ ਕਮਜ਼ੋਰ ਕਰ ਦਿਓ। ਐਸਜੀਪੀਸੀ ਜਿੱਥੋਂ ਤਾਕਤ ਆਉਂਦੀ ਹੈ ਉਹਨੂੰ ਤੋੜ ਦਿਓ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਸੁਪਰੀਮ ਅਥਾਰਟੀ ਹੈ ਉਹਦਾ ਕਿਵੇਂ ਨਾ ਕਿਵੇਂ ਕੰਟਰੋਲ ਘਟਾ ਦਿਓ। ਆ ਇਹਨਾਂ ਦੀਆਂ ਸਾਜ਼ਿਸ਼ਾਂ ਆਪਾਂ ਸਮਝਦੇ ਨਹੀਂ। ਹੁਣ ਵੀ ਆਪਾਂ ਤਾਂ ਹਾਰ ਗਏ, ਹੁਣ ਵੀ ਆਪਾਂ ਤਾਂ ਹਾਰ ਗਏ। ਤੁਸੀਂ ਕੋਈ ਟੀਵੀ ਦੇਖ ਲਓ, ਕੋਈ ਟੀਵੀ ਦੇਖ ਲਓ, ਕੋਈ ਲੀਡਰ ਦਾ ਬਿਆਨ ਦੇਖ ਲਓ, ਪੰਦਰਾਂ ਮਿੰਟ ਰੋਜ਼ ਮੇਰੇ ਤੇ ਲਾਉਣਗੇ। ਮੈਂ ਕਿਹਾ ਹੁਣ ਤਾਂ ਤੁਸੀਂ ਵੋਟਾਂ ਵੀ ਨਹੀਂ ਪਾਈ ਹੈਗੀ, ਅੱਜ ਤਾਂ ਬਾਹਰ ਹੈ। ਹਲੇ ਵੀ ਸੁਖਬੀਰ ਸਿੰਘ ਬਾਦਲ Akali Dal ਪੰਦਰਾਂ ਦਿਨ ਨਾ ਕਾਂਗਰਸੀ ਆਪ ਤੇ ਕਰਨ, ਨਾ ਆਪ ਵਾਲੇ ਕਾਂਗਰਸੀ, ਸਾਰੇ ਰਲੇ ਐ। ਹੁਣ ਭਗਵੰਤ ਮਾਨ ਦੇਖੋ, ਦੇਖੋ ਇੰਨਾ ਸ਼ਾਤਰ ਹੈ, ਅਮਿਤ ਸ਼ਾਹ ਦੇ ਨਾਲ ਜੁੜਿਆ। ਅਮਿਤ ਸ਼ਾਹ ਨੂੰ ਕਿਹਾ ਜੋ ਮਰਜ਼ੀ ਕਰੀ ਜਾਓ, ਮੈਂ ਤੁਹਾਡੇ ਨਾਲ ਹਾਂ। ਤੁਸੀਂ ਦੇਖ ਲਓ ਆ ਸੱਚੇ ਸੌਦੇ ਨੂੰ ਤਾਂ ਹਰ ਦੂਜੇ ਦਿਨ ਪਰੋਲ ਦੇ ਦਿੰਦੇ ਆ, ਤੇ ਆਪਣੇ ਬੰਦੀ ਸਿੱਖਾਂ ਨੂੰ ਕੋਈ ਬੋਲਣ ਨਹੀਂ ਤਿਆਰ ਨਹੀਂ। ਦੂਜੀ ਵੱਡੀ ਗੱਲ, ਇਹਨਾਂ ਦੀ ਪੁਲਿਸ ਨੇ ਕਿਹਾ ਸੱਚੇ ਸੌਦੇ ਨੇ ਬੇਅਦਬੀ ਕਰਾਈ, ਉਸ ਦੀ ਦੋ ਸੌ ਪਚਾਨਵੇਂ ਦੀ ਫਾਈਲ ਕੇਸ ਚਲਾਉਣ ਵਾਸਤੇ ਭਗਵੰਤ ਮਾਨ ਦੇ ਦਫ਼ਤਰ 'ਚ ਪਈ ਆ, ਤਿੰਨ ਸਾਲਾਂ ਚੋਂ ਦਸਤਖਤ ਨਹੀਂ ਕੀਤੇ। ਫਿਰ ਕੌਣ ਕੌਣ ਹੈ, ਕੌਣ ਕੀ ਹੈ, ਹਲੇ ਵੀ ਨਹੀਂ ਸਮਝਾਂਗੇ। Punjab ਨੂੰ ਬਚਾ ਲਈਏ, ਕੌਮ ਨੂੰ ਬਚਾ ਲਈਏ। ਮੈਂ ਤੁਹਾਨੂੰ ਕਹਿਣਾ ਚਾਹਣਾ, ਬੜੀਆਂ ਤਾਕਤਾਂ ਆ ਗਈਆਂ, ਬੜੀਆਂ ਤਾਕਤਾਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੀ ਸ਼ਕਲ Akali Dal ਵਾਂਗੂ ਪਹਿਰਾਵਾ ਬਣਾ ਲੈਂਦੇ ਆ, ਗਰਮ ਗਰਮ ਨਾਰੇ ਦੇਣਗੇ। ਆਪਾਂ ਸੋਚਦੇ ਹਾਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ।